PChidambaram ਜੀ ਦਾ ਇਹ ਮੰਨਣਾ ਕਿ ਆਪਰੇਸ਼ਨ ਬਲੂ ਸਟਾਰ ਇੱਕ ਗਲਤ ਤਰੀਕਾ ਸੀਗਾ, ਇਹ ਸਪਸ਼ਟ ਕਰਦਾ ਕਿ ਉਹਨਾਂ ਦੀ ਇਤਿਹਾਸਿਕ ਭੁੱਲ ਸੀਗੀ। ਕਾਂਗਰਸ ਨੇ ਜਿਹੜਾ ਪਾਪ ਕੀਤਾ ਸੀ, ਉਹਨਾਂ ਨੇ ਅੱਜ ਉਹ ਮੰਨਿਆ ਹੈ ਕਿ ਗਲਤ ਕੀਤਾ ਸੀਗਾ, ਜਿਹਦੇ ਅੰਦਰ ਹਜ਼ਾਰਾਂ ਬੇਕਸੂਰ ਲੋਕ ਮਾਰੇ ਗਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੀਆਂ ਬੇਅਦਬੀਆਂ ਕੀਤੀਆਂ ਗਈਆਂ, ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ ਗਿਆ। ਲੇਕਿਨ ਨਾਲ ਇਹ ਕਹਿਣਾ ਕਿ ਇਹਦੇ ਵਾਸਤੇ ਇੰਦਰਾ ਗਾਂਧੀ ਇਕੱਲੀ ਜ਼ਿੰਮੇਵਾਰ ਨਹੀਂ ਸੀ, ਇਹ ਕਿਸੇ ਵੀ ਸੂਰਤ ਅੰਦਰ ਬਰਦਾਸ਼ਤ ਨਹੀਂ। ਇੰਦਰਾ ਗਾਂਧੀ ਨੇ ਐਜ਼ ਅ ਪ੍ਰਧਾਨ ਮੰਤਰੀ ਇਹ ਕੌਨਸ਼ੀਅਸ ਫੈਸਲਾ ਲਿਆ ਸੀਗਾ, ਇਹ ਸੰਵਿਧਾਨਿਕ ਪਦ ਤੇ ਬੈਠੇ ਫੈਸਲਾ ਲਿਆ ਸੀਗਾ ਔਰ ਕਾਂਗਰਸ ਦਾ ਸਮੂਹ ਦੇ ਅੰਦਰ ਨਾਲ ਜ਼ਿੰਮੇਵਾਰ ਸੀ ਔਰ ਇਹ ਫੈਸਲਾ ਸਿੱਖਾਂ ਦੇ ਪ੍ਰਤੀ ਜੋ ਨਫ਼ਰਤ ਸੀ ਉਹਦੇ ਮਨ ਦੇ ਅੰਦਰ, ਉਹਦੇ ਚੱਲਦੇ ਲਿਆ ਗਿਆ ਸੀ। ਇਸ ਕਰਕੇ ਇਸ ਪਾਪ ਵਾਸਤੇ ਕਦੀ ਵੀ ਉਹਨੂੰ ਦੋਸ਼ ਮੁਕਤ ਨਹੀਂ ਕੀਤਾ ਜਾ ਸਕਦਾ। PChidambaram ਦੇ ਨਾਲ ਇਹ ਕਦੀ ਵੀ ਅਸੀਂ ਸਹਿਮਤ ਨਹੀਂ। ਕਤਈ ਇਹ ਸੰਭਵ ਨਾ ਹੁੰਦਾ ਅਗਰ ਇੰਦਰਾ ਗਾਂਧੀ ਨੇ ਫੈਸਲਾ ਨਾ ਲਿਆ ਹੁੰਦਾ ਤੇ ਕਦੀ ਵੀ ਇਸ ਕਗਾਰ ਤੇ ਜਿੱਥੇ ਲਿਆ ਕੇ ਸਿੱਖਾਂ ਨੂੰ ਖੜਿਆ ਕੀਤਾ ਗਿਆ, ਜਿੱਥੇ ਲਿਆ ਕੇ ਉਹਨਾਂ ਦੇ ਪਵਿੱਤਰ ਸਥਾਨਾਂ ਦੀਆਂ ਬੇਅਦਬੀਆਂ ਕੀਤੀਆਂ ਗਈਆਂ, ਸੈਂਕੜੇ ਗੁਰਦੁਆਰਾ ਸਾਹਿਬ ਨੂੰ ਢਾਹਣ ਦਾ ਕੰਮ ਕੀਤਾ ਗਿਆ, ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ, ਇਹ ਸਭ ਕੁਝ ਨਾ ਹੁੰਦਾ। ਇਸ ਕਰਕੇ ਇਹਨੂੰ ਕਦੀ ਵੀ ਦੋਸ਼ ਮੁਕਤ ਇੰਦਰਾ ਗਾਂਧੀ ਨੂੰ ਇਸ ਤੋਂ ਨਹੀਂ ਕੀਤਾ ਜਾ ਸਕਦਾ।